ਮੇਰਾ ਨਾਮ ਦਿਲਰਾਜ ਸਿੰਘ ਆ ਤੇ ਮੈਂ ਜਾਤਪੁਰ ਮੇਰਾ ਪਿੰਡ ਆ। ਨੀ ਲੁੱਕ ਤੋਂ ਡਕੈਤ ਲੱਗਦੇ ਤੇ ਸ਼ਹਿਰ ਨਾਲ ਖੇਤ ਲੱਗਦੇ। ਨੀ ਲੁੱਕ ਤੋਂ ਡਕੈਤ ਲੱਗਦੇ ਤੇ ਸ਼ਹਿਰ ਨਾਲ ਖੇਤ ਲੱਗਦੇ। ਆਓ ਚੱਲਦੀ ਆ ਬੇਸ ਬੀਬਾ ਫਾਰਮ ਦੀ 60 ਤੇ, ਬੂਟੇ ਖਾਸ ਖਾਸ ਦੇ ਨੀ ਉੱਗੇ ਚਾਰ ਵੱਟ ਤੇ। ਘਰ ਦੀ ਗੱਡੀ ਦੇ ਨਾਲ ਫੇਲ ਸਾਰੇ ਠੇਕਿਆਂ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ। ਓ ਜਿਨ੍ਹਾਂ ਦੀ ਇਹ ਪੱਟੀ ਐ ਨੀ ਲਾਉਂਦੇ ਜੱਟ ਚਾਦਰੇ, ਤੇਰੇ ਨਾਲ ਉੱਚੇ ਹੋ ਗਏ ਮੱਕੀਆਂ ਤੇ ਬਾਜਰੇ। ਜਿਨ੍ਹਾਂ ਦੀ ਇਹ ਪੱਟੀ ਐ ਨੀ ਲਾਉਂਦੇ ਜੱਟ ਚਾਦਰੇ, ਤੇਰੇ ਨਾਲ ਉੱਚੇ ਹੋ ਗਏ ਮੱਕੀਆਂ ਤੇ ਬਾਜਰੇ। ਹੋ ਤੇਰੇ ਚਿੱਟੇ ਸੂਟ ਜਿਹੀਆਂ ਚਿੱਟੀਆਂ ਵਛੇਰੀਆਂ, ਮੇਲਿਆਂ 'ਚ ਆਏ ਸਾਲ ਜਿੱਤਦੀਆਂ ਜਿਹੜੀ, ਉੱਥੇ ਪੈਂਦੇ ਨੇ ਕਬੱਡੀਆਂ ਦੇ ਪੈਂਦੇ ਜਦੋਂ ਪੇਚੇ ਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ। ਨੀ ਲੁੱਕ ਤੋਂ ਡਕੈਤ ਲੱਗਦੇ ਤੇ ਸ਼ਹਿਰ ਨਾਲ ਖੇਤ ਲੱਗਦੇ। ਨੀ ਲੁੱਕ ਤੋਂ ਡਕੈਤ ਲੱਗਦੇ ਤੇ ਸ਼ਹਿਰ ਨਾਲ ਖੇਤ ਲੱਗਦੇ। ਆਓ ਚੱਲਦੀ ਆ ਬੇਸ ਬੀਬਾ ਫਾਰਮ ਦੀ 60 ਤੇ, ਬੂਟੇ ਖਾਸ ਖਾਸ ਦੇ ਨੀ ਉੱਗੇ ਚਾਰ ਵੱਟ ਤੇ। ਘਰ ਦੀ ਗੱਡੀ ਦੇ ਨਾਲ ਫੇਲ ਸਾਰੇ ਠੇਕੇ ਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ। ਓ ਜਿਨ੍ਹਾਂ ਦੀ ਇਹ ਪੱਟੀ ਐ ਨੀ ਲਾਉਂਦੇ ਜੱਟ ਚਾਦਰੇ, ਤੇਰੇ ਨਾਲ ਉੱਚੇ ਹੋ ਗਏ ਮੱਕੀਆਂ ਤੇ ਬਾਜਰੇ। ਜਿਨ੍ਹਾਂ ਦੀ ਇਹ ਪੱਟੀ ਐ ਨੀ ਲਾਉਂਦੇ ਜੱਟ ਚਾਦਰੇ, ਤੇਰੇ ਨਾਲ ਉੱਚੇ ਹੋ ਗਏ ਮੱਕੀਆਂ ਤੇ ਬਾਜਰੇ। ਹੋ ਤੇਰੇ ਚਿੱਟੇ ਸੂਟ ਜਿਹੀਆਂ ਚਿੱਟੀਆਂ ਵਛੇਰੀਆਂ, ਮੇਲਿਆਂ 'ਚ ਆਏ ਸਾਲ ਜਿੱਤਦੀਆਂ ਜਿਹੜੀ, ਉੱਥੇ ਪੈਂਦੇ ਨੇ ਕਬੱਡੀਆਂ ਦੇ ਪੈਂਦੇ ਜਦੋਂ ਪੇਚੇ ਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ। ਨੀ ਲੁੱਕ ਤੋਂ ਡਕੈਤ ਲੱਗਦੇ ਤੇ ਸ਼ਹਿਰ ਨਾਲ ਖੇਤ ਲੱਗਦੇ। ਨੀ ਲੁੱਕ ਤੋਂ ਡਕੈਤ ਲੱਗਦੇ ਤੇ ਸ਼ਹਿਰ ਨਾਲ ਖੇਤ ਲੱਗਦੇ। ਆਓ ਚੱਲਦੀ ਆ ਬੇਸ ਬੀਬਾ ਫਾਰਮ ਦੀ 60 ਤੇ, ਬੂਟੇ ਖਾਸ ਖਾਸ ਦੇ ਨੀ ਉੱਗੇ ਚਾਰ ਵੱਟ ਤੇ। ਘਰ ਦੀ ਗੱਡੀ ਦੇ ਨਾਲ ਫੇਲ ਸਾਰੇ ਠੇਕੇ ਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ। ਓ ਜਿਨ੍ਹਾਂ ਦੀ ਇਹ ਪੱਟੀ ਐ ਨੀ ਲਾਉਂਦੇ ਜੱਟ ਚਾਦਰੇ, ਤੇਰੇ ਨਾਲ ਉੱਚੇ ਹੋ ਗਏ ਮੱਕੀਆਂ ਤੇ ਬਾਜਰੇ। ਜਿਨ੍ਹਾਂ ਦੀ ਇਹ ਪੱਟੀ ਐ ਨੀ ਲਾਉਂਦੇ ਜੱਟ ਚਾਦਰੇ, ਤੇਰੇ ਨਾਲ ਉੱਚੇ ਹੋ ਗਏ ਮੱਕੀਆਂ ਤੇ ਬਾਜਰੇ। ਹੋ ਤੇਰੇ ਚਿੱਟੇ ਸੂਟ ਜਿਹੀਆਂ ਚਿੱਟੀਆਂ ਵਛੇਰੀਆਂ, ਮੇਲਿਆਂ 'ਚ ਆਏ ਸਾਲ ਜਿੱਤਦੀਆਂ ਜਿਹੜੀ, ਉੱਥੇ ਪੈਂਦੇ ਨੇ ਕਬੱਡੀਆਂ ਦੇ ਪੈਂਦੇ ਜਦੋਂ ਪੇਚੇ ਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ।